ਤੇ ਇੱਕ ਜੂਨ ਤੋਂ ਉੱਥੇ Darbar Sahib ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਬੀਬੀਆਂ, ਭੈਣਾਂ, ਬੱਚੇ, ਸਰਦਾਰ, ਬਜ਼ੁਰਗ, ਹੋਰ ਸਾਰੇ ਕਹਿੰਦੇ ਹਜ਼ਾਰਾਂ ਦੀ ਗਿਣਤੀ 'ਚ ਸ਼ਹੀਦ ਉੱਥੇ ਹੋਏ ਨੇ। ਤੇ ਸੈਂਤੀ ਗੁਰਦੁਆਰਾ ਸਾਹਿਬਾਨ ਵਿਖੇ ਉਸ ਵਕਤ ਦੀ ਸਰਕਾਰ ਨੇ, ਭਾਰਤੀ ਨੇ ਹਰ ਥਾਂ ਤੇ ਫੌਜ ਨੂੰ ਤਾਇਨਾਤ ਕਰਤਾ, ਫੌਜ ਭੇਜਤੀ ਕਿ ਇੱਥੇ ਵੀ ਅੱਤਵਾਦੀ ਬੈਠੇ ਨੇ, ਇਸ ਵਾਸਤੇ ਇਹਨਾਂ ਨੂੰ ਉਡਾਇਆ ਜਾਏ, ਇਹਨਾਂ ਨੂੰ ਮਾਰਿਆ ਜਾਏ, ਖਤਮ ਕੀਤਾ ਜਾਏ। ਇੱਥੇ ਵੀ ਫੌਜ ਜਿਹੜੀ ਆ ਉਹ ਤਿੰਨ ਤਰੀਕ ਨੂੰ ਆ ਚੁੱਕੀ ਸੀ ਤੇ ਚਾਰ ਤਰੀਕ ਨੂੰ ਖਾਲਸਾ ਜੀ ਫੌਜ ਜਿਹੜੀ ਆ ਸਾਰੇ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਨੂੰ ਆਪਣੇ ਕਲਾਵੇ 'ਚ ਲੈ ਲਿਆ, ਭਾਵ ਕੇ ਘੇਰ ਲਿਆ। ਤੇ ਦਾਸ ਦੀ ਡਿਊਟੀ ਸੀ ਉਸ ਵਕਤ ਬਤੌਰ ਗ੍ਰੰਥੀ ਦੀ। ਫੌਜ ਨੇ ਅਨਾਉਂਸ ਕਰਤਾ ਵੀ ਕੋਈ ਬਾਹਰ ਜਿਹੜਾ ਆ ਚੁੱਕਾ ਇਸ ਤੋਂ ਬਾਹਰ ਹੀ ਜਾ ਕੋਈ ਨਾ ਕੋਈ ਬਾਹਰੋਂ ਅੰਦਰ ਆਊਗਾ। ਤੇ ਚਾਰ ਤਰੀਕ ਨੂੰ ਕਰਫਿਊ ਹੀ ਲਾਤਾ, ਪੰਜਾਬ ਦੇ ਸਾਰੇ ਹੀ ਸ਼ਹਿਰਾਂ 'ਚ, ਸਾਰੇ ਪੰਜਾਬ 'ਚ ਕਰਫਿਊ ਲਾਤਾ। ਤੇ ਛੇ ਦੀ ਰਾਤ ਨੂੰ ਫੌਜ ਨੇ ਹਮਲਾ ਕਰਤਾ, ਤੜਾ ਤੜ ਗੋਲੀਆਂ ਚੱਲੀਆਂ ਸਰਾਂ 'ਚ, ਕੋਈ Darbar Sahib ਚੱਲੀਆਂ। ਉਹ ਬਜ਼ੁਰਗ ਨੇ ਜਦੋਂ ਗੋਲੀ ਚਲਾਈ ਤੇ ਉਹਨੂੰ ਗੋਲੀ ਚਲਾ ਕੇ ਉੱਥੇ ਹੀ ਮਾਰਤਾ ਨਿਸ਼ਾਨ ਸਾਹਿਬ ਕੋਲ। ਦੋ ਸਿੰਘ, ਇੱਕ ਬੀਬੀ ਤੇ ਇੱਕ ਸਿੰਘ ਪੌੜੀਆਂ ਤੇ ਸ਼ਹੀਦ ਹੋਇਆ ਤੇ ਕੁਝ ਸਿੰਘ ਸਰਾਂ 'ਚ ਸ਼ਹੀਦ ਹੋਏ ਨੇ। ਟੋਟਲ ਗਿਣਤੀ ਕਹਿੰਦੇ ਸਤਾਰਾਂ ਸਿੰਘ ਤੇ ਸਿੰਘਣੀਆਂ ਦੀ, ਜਿਹੜੀ ਕਿ ਇਸ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਪਟਿਆਲਾ ਸਾਹਿਬ ਵਿਖੇ ਸ਼ਹੀਦ ਹੋ ਗਏ। ਦੀ ਰਾਤ ਜਦੋਂ ਇਹ ਕੰਮ ਹੋਇਆ, ਗੋਲੀ ਚੱਲੀ, ਅੰਧਾ ਧੁੰਦ ਗੋਲੀਆਂ ਚੱਲੀਆਂ, ਸਾਡੇ ਲੋਕਾਂ ਨੂੰ ਜਿਹੜੇ ਕਿ ਲੋਕ ਸਟਾਫ ਦੇ ਸਨ, ਮੁਲਾਜ਼ਮ ਸਨ, ਸੇਵਾ ਕਰਨ ਵਾਲੇ, ਰਾਗੀ ਸਿੰਘ, ਸੇਵਾਦਾਰ ਤੇ ਜਿੰਨੇ ਵੀ ਸਨ, ਸਾਰਿਆਂ ਨੂੰ ਫੜ ਕੇ ਰਾਤ ਦੇ ਤਿੰਨ ਕੁ ਵਜੇ ਨਾਲ ਤਕਰੀਬਨ ਦੋ ਤਿੰਨ ਵਜੇ ਦੇ ਤਕਰੀਬਨ ਫੜ ਕੇ ਸਾਰਿਆਂ ਨੂੰ ਬਾਹਰ ਸਾਨੂੰ ਜਾ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਠਾ ਦਿੱਤਾ। ਜਿਹੜੇ ਸਾਡੇ ਮੇਰੇ ਵਰਗੇ ਨੌਜਵਾਨ ਸਨ, ਮੈਂ ਉਸ ਵਕਤ ਵੀਹ ਪੱਚੀ ਤੀਹ ਸਾਲ ਦਾ ਸੀਗਾ, ਸਾਡੇ ਹੀ ਦਸਤਾਰਾਂ ਲਾਹ ਕੇ ਸਾਡੇ ਪਿੱਛੇ ਹੱਥ ਬੰਨ੍ਹ ਦਿੱਤੇ। ਸਤਾਰਾਂ ਸ਼ਹੀਦ ਹੋਏ ਸਨ। ਸਰਦਾਰ ਅਜੈਬ ਸਿੰਘ ਗਿੱਲ ਮੈਨੇਜਰ ਮੌਜੂਦਾ ਸਨ, ਉਹਨਾਂ ਦੀ ਨਿਗਰਾਨੀ ਹੇਠ ਫੌਜ ਨੇ ਉਹਨਾਂ ਸਾਰਿਆਂ ਦਾ ਪੋਸਟਮਾਸਟਰ ਕਰਾਇਆ। ਇੱਥੋਂ ਲੱਗ ਕੇ ਗੱਡੀ 'ਚ ਰਜਿੰਦਰਾ ਹਸਪਤਾਲ ਲੈ ਗਏ ਤੇ ਬਡੂੰਗਰ ਦੀ ਅਮੜੀ ਸਾਰਿਆਂ ਦਾ ਫੌਜ ਨੇ ਹੀ ਸੰਸਕਾਰ ਕੀਤਾ। ਇਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸਨ, ਭੈਣ ਭਰਾ ਸਨ ਜਾਂ ਮਾਂ ਬਾਪ ਸਨ, ਉਹਨਾਂ ਨੂੰ ਬਾਅਦ 'ਚ ਪਤਾ ਲੱਗਾ ਜਦੋਂ ਵੀ ਸਾਡੇ ਬੱਚੇ ਜਾਂ ਸਾਡੇ ਬਜ਼ੁਰਗ, ਸਾਡੀ ਮਾਂ, ਸਾਡੀ ਭੈਣ ਘਰ ਨਹੀਂ ਪਹੁੰਚੀ। ਉਹ ਫਿਰ ਦੋ ਤਿੰਨ ਦਿਨਾਂ ਬਾਅਦ ਜਦੋਂ ਕਰਫਿਊ ਖੁੱਲ੍ਹਿਆ ਫਿਰ ਇੱਥੇ ਆਏ। ਇਹ ਜਿਹੜਾ ਸਮਾਂ ਸੀ ਨਾ ਭੁੱਲਣ ਯੋਗ ਹੈ, ਨਾ ਭੁਲਾਉਣ ਯੋਗ ਹੈ, ਨਾ ਬਖਸ਼ਣ ਯੋਗ ਹੈ, ਨਾ ਕਿ ਅਸੀਂ ਤਾਂ ਲੋਕ ਜਿਹੜੇ ਉਸ ਵਕਤ ਦੇ ਮੌਜੂਦਾ ਸੀ, ਜਿਨ੍ਹਾਂ ਨੇ ਆਪਣਾ ਇਹ ਸਾਰੇ ਪਿੰਡੇ 'ਤੇ ਹੰਢਾਇਆ ਹੈ, ਸਾਨੂੰ ਸਾਰਿਆਂ ਨੂੰ ਕਦੀ ਨਹੀਂ ਭੁੱਲੇਗਾ।
ਜਿੰਨਾ
Darshan T V ਦੇਖ ਰਹੇ ਹੋ ਤੁਸੀਂ। ਜਦੋਂ ਵੀ ਗੱਲ ਜੂਨ ਉੱਨੀ ਸੌ ਚੁਰਾਸੀ ਦੀ ਹੁੰਦੀ ਹੈ ਤਾਂ ਸਿੱਖ ਕਤਲੇਆਮ ਜਿਹੜੀ ਤਸਵੀਰ ਸੀਗੀ ਉਹ ਸਾਰੀ ਅੱਖਾਂ ਸਾਹਮਣੇ ਆ ਜਾਂਦੀ ਹੈ ਤੇ ਸਿੱਖਾਂ ਦੇ ਦਿਲਾਂ ਦੇ ਵਿੱਚੋਂ ਅੱਜ ਤੱਕ ਉਹ ਸਮਾਂ ਜਿਹੜਾ ਨਹੀਂ ਨਿਕਲਿਆ ਹੈਗਾ, ਉਸ ਨੂੰ ਕੋਈ ਵੀ ਜਿਹੜਾ ਨਹੀਂ ਭੁੱਲ ਸਕਿਆ। ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਦੇ ਵਿੱਚ ਵੀ ਕਾਫੀ ਘਟਨਾਵਾਂ ਵਾਪਰੀਆਂ ਸੀਗੀਆਂ। ਉਸ ਸਮੇਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਣ ਵਾਲੇ ਗਿਆਨੀ ਸੁਖਦੇਵ ਸਿੰਘ ਇਸ ਵਕਤ ਸਾਡੇ ਨਾਲ ਨੇ। ਹੈੱਡ ਗ੍ਰੰਥੀ ਵਜੋਂ ਵੀ ਇਹਨਾਂ ਨੇ ਸੇਵਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਭਾਈ ਹੈ ਤੇ ਗੱਲਬਾਤ ਕਰਦੇ ਹਾਂ ਕਿ ਉਸ ਸਮੇਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਦੇ ਵਿੱਚ ਕੀ ਕੁਝ ਹੋਇਆ ਸੀਗਾ, ਕੀ ਕੁਝ ਮਾਹੌਲ ਸੀਗਾ, ਕੀ ਕੁਝ ਤਸਵੀਰ ਸੀਗੀ, ਕਿਉਂਕਿ ਇਹਨਾਂ ਨੇ ਆਪਣੇ ਪਿੰਡੇ ਦੇ ਉੱਪਰ ਆਪ ਹੰਢਾਇਆ। ਸਭ ਤੋਂ ਪਹਿਲਾਂ ਤਾਂ ਭਾਈ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ Darshan Tv ਤੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨ ਛਾਡੈ ਖੇਤ। ਦੇ ਹੁਕਮ ਅਨੁਸਾਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਵਨ ਪਵਿੱਤਰ ਸਥਾਨ, ਜੂਨ ਉੱਨੀ ਸੌ ਚੁਰਾਸੀ। ਆਪਾਂ ਗੱਲ ਆਰੰਭ ਕਰਦੇ ਹਾਂ ਸੱਚਖੰਡ Darbar Sahib ਹਰਿਮੰਦਰ ਸਾਹਿਬ ਤੋਂ, ਕਿਉਂਕਿ ਉਸ ਵਕਤ ਸੱਚਖੰਡ Darbar Sahib ਹਰਿਮੰਦਰ ਸਾਹਿਬ ਵਿਖੇ ਬਹੁਤ ਵੱਡੀ ਗਿਣਤੀ 'ਚ ਜਿਹੜੀ ਭਾਰਤ ਸਰਕਾਰ ਕਾਂਗਰਸ ਦੀ ਸੀ, ਉਸ ਵਕਤ ਦੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, Darbar Sahib ਵਿਖੇ ਇੱਕ ਜੂਨ ਤੋਂ ਗੋਲੀ ਜਿਹੜੀ ਚੱਲਣੀ ਸ਼ੁਰੂ ਹੋ ਗਈ ਸੀ ਤੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਉੱਥੇ ਪਹੁੰਚੇ ਹਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ Darbar Sahib, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਲਈ ਅਤੇ ਸਰੋਵਰ ਸਾਹਿਬ ਇਸ਼ਨਾਨ ਕਰਨ ਲਈ, ਆਪਣੇ ਦੁੱਖਾਂ ਦੀ ਨਿਵਰਤੀ ਵਾਸਤੇ, ਦੁੱਖਾਂ ਨੂੰ ਨਾਸ਼ ਕਰਨ ਵਾਸਤੇ ਉੱਥੇ ਸੰਗਤ ਬਹੁਤ ਵੱਡੀ ਗਿਣਤੀ ਪਹੁੰਚੀ ਹੋਈ ਸੀ। ਤੇ ਸਰਕਾਰ ਇਹ ਕਹਿ ਰਹੀ ਸੀ ਇੱਥੇ ਬਹੁਤ ਅੱਤਵਾਦੀ ਬੈਠੇ ਹਨ ਤੇ ਇੱਥੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬੈਠੇ ਹਨ। ਉਹਨਾਂ ਨੇ ਦੇਸ਼ ਨੂੰ ਇੱਕ ਬਹੁਤ ਵੱਡੀ ਚੁਣੌਤੀ ਦਿੱਤੀ ਹੈ ਲੋਕਾਂ ਨੂੰ, ਤੇ ਇਸ ਵਾਸਤੇ ਇਹ ਸਰਕਾਰ ਭਾਰਤ ਦੀ ਕਾਂਗਰਸ ਦੀ ਨੇ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜੀ ਨੇ ਉਸ ਵਕਤ ਉੱਥੇ ਫੌਜ ਨੂੰ ਤਾਇਨਾਤ ਕਰਤਾ ਇੱਕ ਜੂਨ ਤੋਂ ਕਹਿੰਦੇ ਪਹਿਲੇ ਹੀ, ਤੇ ਇੱਕ ਜੂਨ ਤੋਂ ਉੱਥੇ Darbar Sahib ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਹਜ਼ਾਰਾਂ ਦੀ ਗਿਣਤੀ 'ਚ ਬੀਬੀਆਂ, ਭੈਣਾਂ, ਬੱਚੇ, ਸਰਦਾਰ, ਬਜ਼ੁਰਗ, ਹੋਰ ਸਾਰੇ ਕਹਿੰਦੇ ਹਜ਼ਾਰਾਂ ਦੀ ਗਿਣਤੀ ਸ਼ਹੀਦ ਉੱਥੇ ਹੋਏ ਨੇ। ਉਸ ਤੋਂ ਬਾਅਦ ਪੰਜਾਬ ਦੇ ਸੈਂਤੀ ਗੁਰਦੁਆਰਾ ਸਾਹਿਬਾਨ ਵਿਖੇ ਉਸ ਵਕਤ ਦੀ ਸਰਕਾਰ ਨੇ, ਭਾਰਤੀ ਨੇ ਹਰ ਥਾਂ 'ਤੇ ਫੌਜ ਨੂੰ ਤਾਇਨਾਤ ਕਰਤਾ, ਫੌਜ ਭੇਜਤੀ ਕਿ ਇੱਥੇ ਵੀ ਅੱਤਵਾਦੀ ਬੈਠੇ ਨੇ, ਇਸ ਵਾਸਤੇ ਇਹਨਾਂ ਨੂੰ ਉਡਾਇਆ ਜਾਏ, ਇਹਨਾਂ ਨੂੰ ਮਾਰਿਆ ਜਾਏ, ਖਤਮ ਕੀਤਾ ਜਾਏ। ਪਰ ਖਾਲਸਾ ਜੀ, ਇਹ ਇੱਕ ਸਿੱਖ ਕੌਮ ਹੈ, ਗੁਰੂ ਦੀ ਸਾਜੀ ਨਵਾਜੀ ਹੋਈ ਹੈ, ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ, ਇਹ ਕਦੇ ਵੀ ਖਤਮ ਹੋ ਗਈ ਨਹੀਂ, ਨਾ ਕੋਈ ਨੂੰ ਖਤਮ ਕਰਨ ਵਾਲਾ ਜੰਮਿਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਆਪਾਂ ਜਿੱਥੇ ਬੈਠੇ ਅੱਜ ਨੌਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਵਿਖੇ, ਇੱਥੇ ਵੀ ਫੌਜ ਜਿਹੜੀ ਆ ਉਹ ਤਿੰਨ ਤਰੀਕ ਨੂੰ ਆ ਚੁੱਕੀ ਸੀ।
ਤਿੰਨ ਤਰੀਕ ਦਾ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਸੀ ਤੇ ਚਾਰ ਤਰੀਕ ਨੂੰ ਪੰਚਮੀ ਜਿਹੜੀ ਹੈ ਜੋੜ ਮੇਲਾ ਹਰ ਮਹੀਨੇ ਮਨਾਇਆ ਜਾਂਦਾ। ਇਹ ਦੋ ਤਿਉਹਾਰ ਸਨ ਤੇ ਸੰਗਤਾਂ ਤੜਕੇ ਹੀ ਆ ਗਈਆਂ। ਸੰਗਤਾਂ ਨੂੰ ਕਿਸੇ ਨੂੰ ਕੋਈ ਇਹ ਇਲਮ ਨਹੀਂ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਸਰਕਾਰ ਜਿਹੜੀ ਹੈ ਜਿਸ ਕੇ Darbar Sahib ਕਿਵੇਂ ਹਮਲਾ ਕੀਤਾ, ਬਾਕੀ ਗੁਰਦੁਆਰਿਆਂ 'ਤੇ ਨਹੀਂ ਕਰੇਗੀ। ਪਰ ਸੰਗਤ ਜਿਹੜੀ ਹੈ ਪਿੰਡਾਂ ਚੋਂ, ਸ਼ਹਿਰਾਂ ਚੋਂ, ਹੋਰ ਦੂਰ ਦੁਰਾਡਿਓਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ਼ਹੀਦਾਂ ਦੇ ਸਰਤਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਪਹੁੰਚ ਗਈ। ਤੇ ਪਹੁੰਚ ਗਈ ਜਿਹੜੀ ਸੰਗਤ ਸੀ, ਅਗਲੇ ਦਿਨ ਪੰਚਮੀ ਸੀ, ਜਿਨ੍ਹਾਂ ਨੇ ਇਸ਼ਨਾਨ ਕੀਤਾ ਸਰੋਵਰ ਸਾਹਿਬ ਵਿੱਚ ਵਾਪਸ ਚਲੇ ਗਏ। ਕਈ ਸੰਗਤ ਰਹਿ ਗਏ, ਕੱਲ੍ਹ ਪੰਚਮੀ ਦਾ ਵੀ ਇਸ਼ਨਾਨ ਕਰਕੇ ਜਾਵਾਂਗੇ। ਤੇ ਇਕੱਠ ਹੋ ਗਿਆ, ਹੋਰ ਸੰਗਤਾਂ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋ ਗਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਪਾਵਨ ਪਵਿੱਤਰ ਸਥਾਨ ਤੇ ਵੀ ਨਤਮਸਤਕ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵਾਂਗੇ, ਇਸ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਾਂਗੇ। ਇਸ ਸਤਿਗੁਰ ਸੇ ਪਾਤਸ਼ਾਹ ਨੌਵੇਂ ਪਾਤਸ਼ਾਹ ਨੇ ਇਹ ਹੁਕਮ ਕੀਤਾ ਏ ਸੰਗਤ ਲਈ ਕਿ ਜੋ ਇਸ ਸਰੋਵਰ 'ਚ ਇਸ਼ਨਾਨ ਕਰੇਗਾ ਉਹਦੇ ਦੁੱਖਾਂ ਦਾ ਨਾਸ ਹੋਵੇਗਾ, ਦੁੱਖਾਂ ਦੀ ਨਿਵਰਤੀ ਹੋਵੇਗੀ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਤਮਸਤਕ ਹੋ ਆਪਣੀ ਸ਼ਰਧਾ ਤੇ ਭਾਵਨਾ ਦੇ ਨਾਲ ਉਹਦੇ ਸਾਰੇ ਦੁੱਖ ਕੱਟੇ ਜਾਣਗੇ। ਤੇ ਇਹ ਫੌਜ ਤਿੰਨ ਤਰੀਕ ਨੂੰ ਆ ਗਈ। ਮਾਡਲ ਸਕੂਲ ਸਾਹਮਣੇ ਸਕੂਲ ਹੈ, ਇੱਥੇ ਹੀ ਫੌਜ ਇੱਥੇ ਤਾਇਨਾਤ ਹੋ ਗਈ। ਤੇ ਚਾਰ ਤਰੀਕ ਨੂੰ ਖਾਲਸਾ ਜੀ ਫੌਜ ਜਿਹੜੀ ਹੈ ਸਾਰੇ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਨੂੰ ਆਪਣੇ ਕਲਾਵੇ 'ਚ ਲੈ ਲਿਆ, ਭਾਵ ਕੇ ਘੇਰ ਲਿਆ। ਤੇ ਦਾਸ ਦੀ ਡਿਊਟੀ ਸੀ ਉਸ ਵਕਤ ਬਤੌਰ ਗ੍ਰੰਥੀ ਦੀ, ਤੇ ਮੈਂ ਚਾਰ ਤਰੀਕ ਨੂੰ ਗ੍ਰੰਥੀ ਡਿਊਟੀ ਕਰਨ ਚਲਾ ਗਿਆ। ਤੇ ਜਦੋਂ ਮੈਂ ਵਾਪਸ ਆਉਣ ਲੱਗਾ ਤੇ ਮੈਨੂੰ ਕਹਿਣ ਲੱਗੇ, ਕਹਾਂ ਜਾ ਰਹੇ ਹੋ? ਫੌਜ ਵਾਲੇ ਪੰਜ ਚਾਰ ਬੰਦੇ ਆ ਗਏ, ਕਹਾਂ ਜਾ ਰਹੇ ਹੋ ਜੀ? ਮੈਂ ਆਪਣੇ ਕੁਆਟਰ ਜਾ ਰਿਹਾ। ਨਹੀਂ ਸਾਲੇ, ਗਾਲ ਗਲੋਚ ਕੀਤੀ ਮੇਰੇ ਨਾਲ, ਕਹਿੰਦੇ ਨਹੀਂ ਵਾਪਸ ਜਾਓ। ਡ- ਡਰ ਪੈ ਗਿਆ, ਭੈ ਪੈ ਗਿਆ, ਕਹਿੰਦੇ ਮਾਰ ਦਿਆਂਗੇ ਤੈਨੂੰ, ਨਹੀਂ ਵਾਪਸ ਜਾਓ। ਮੈਂ ਉੱਥੋਂ ਹੀ ਗੁਰਦੁਆਰਾ ਸਾਹਿਬ ਵਿਖੇ ਫਿਰ ਵਾਪਸ ਚਲਾ ਗਿਆ, ਬੈਠਾ ਰਿਹਾ ਉੱਥੇ। ਫਿਰ ਸ਼ਾਮ ਨੂੰ ਡਿਊਟੀ ਕੀਤੀ। ਇਸ ਤਰ੍ਹਾਂ ਇਹ ਤਿੰਨ ਚਾਰ ਪੰਜ ਛੇ ਦਾ ਵਾਕਿਆ ਹੈ। ਭਾਰਤੀ ਸਰਕਾਰ ਨੇ ਫੌਜ ਨੂੰ, ਸੀ ਆਰ ਪੀ ਨੂੰ ਸਾਰੇ ਪਾਸੇ ਤਾਇਨਾਤ ਕਰਤਾ, ਘੇਰਾ ਪਾਤਾ, ਨਾ ਕੋਈ ਅੰਦਰ ਆ ਸਕਦਾ ਤੇ ਨਾ ਕੋਈ ਅੰਦਰੋਂ ਬਾਹਰ ਜਾ ਸਕਦਾ ਹੈ। ਇੰਨੀ ਗੱਲ ਕਰਤੀ, ਕੋਈ ਨਹੀਂ ਜਾਊਗਾ ਬਾਹਰ। ਫੌਜ ਨੇ ਅਨਾਉਂਸ ਕਰਤਾ ਵੀ ਕੋਈ ਬਾਹਰ ਜਿਹੜਾ ਆ ਚੁੱਕਾ ਇਸ ਤੋਂ ਬਾਹਰ ਹੀ ਜਾਏ ਕੋਈ, ਨਾ ਕੋਈ ਬਾਹਰੋਂ ਅੰਦਰ ਆਊਗਾ। ਤੇ ਚਾਰ ਤਰੀਕ ਨੂੰ ਕਰਫਿਊ ਹੀ ਲਾਤਾ, ਪੰਜਾਬ ਦੇ ਸਾਰੇ ਹੀ ਸ਼ਹਿਰਾਂ 'ਚ, ਸਾਰੇ ਪੰਜਾਬ 'ਚ ਕਰਫਿਊ ਲਾਤਾ ਤੇ ਬਾਹਰ ਤੋਂ ਕੋਈ ਆ ਨਹੀਂ ਸਕਿਆ ਤੇ ਨਾ ਕੋਈ ਬਾਹਰ ਜਾ ਸਕਿਆ। ਚਾਰ ਤਰੀਕ ਨੂੰ ਡਿਊਟੀ ਕੀਤੀ ਮੈਂ ਆਪਣੀ, ਪੰਜ ਵੀ ਉੱਥੇ ਰਿਹਾ। ਬੱਚੇ ਮੇਰੇ ਉਰਲੇ ਪਾਸੇ ਸੀਗੇ ਇਸ ਕੁਆਟਰ ਵਾਲੇ। ਤੇ ਪੰਜ ਤੇ ਛੇ ਦੀ ਰਾਤ ਨੂੰ ਫੌਜ ਨੇ ਹਮਲਾ ਕਰਤਾ। ਤੜਾ ਤੜ ਗੋਲੀਆਂ ਚੱਲੀਆਂ ਸਰਾਂ 'ਚ, ਉਹ Darbar Sahib ਚੱਲੀਆਂ। ਉੱਥੇ ਇੱਕ ਬਜ਼ੁਰਗ ਬੈਠਾ ਸੀ ਨਿਸ਼ਾਨ ਸਾਹਿਬ ਕੋਲ, ਉਹਦੇ ਕੋਲ ਪਰ ਰਾਈਫਲ ਸੀ ਜਾਂ ਕੋਈ ਬੰਦੂਕ ਕੀ ਕਹਿੰਦੇ ਸਟੇਟ ਗਨ ਸੀ, ਉਹਨੇ ਗੋਲੀ ਚਲਾਈ। ਉੱਥੇ ਕੇ ਫੌਜੀ ਸਰੋਵਰ ਦੇ ਵਿੱਚ ਚੜ੍ਹੇ ਹੋਏ ਸੀ ਕੰਧ 'ਤੇ। ਗੁਰਦੁਆਰਾ ਸਾਹਿਬ ਸਾਰੇ ਹੀ ਜਿੰਨੇ ਵੀ ਕੁਆਟਰ ਸਨ, ਜਿੰਨੇ ਵੀ ਸਾਰਾ ਕੋ ਹੈ ਸੀ ਜਗ੍ਹਾ, ਉੱਥੇ ਸਾਰੀ ਫੌਜ ਉੱਪਰ ਖੜ੍ਹੀ ਸੀ, ਥੱਲੇ ਵੀ। ਉੱਥੇ ਉਹ ਬਜ਼ੁਰਗ ਨੇ ਜਦੋਂ ਗੋਲੀ ਚਲਾਈ ਤੇ ਉਹਨੂੰ ਗੋਲੀ ਚਲਾ ਕੇ ਉੱਥੇ ਹੀ ਮਾਰਤਾ ਨਿਸ਼ਾਨ ਸਾਹਿਬ ਕੋਲ। ਦੋ ਸਿੰਘ, ਇੱਕ ਬੀਬੀ ਤੇ ਇੱਕ ਸਿੰਘ ਪੌੜੀਆਂ 'ਤੇ ਸ਼ਹੀਦ ਹੋਇਆ ਤੇ ਕੁਝ ਸਿੰਘ ਸਰਾਂ 'ਚ ਸ਼ਹੀਦ ਹੋਏ ਨੇ। ਟੋਟਲ ਗਿਣਤੀ ਕਹਿੰਦੇ ਸਤਾਰਾਂ ਹੈ ਸਿੰਘ ਤੇ ਸਿੰਘਣੀਆਂ ਦੀ, ਜਿਹੜੀ ਕਿ ਇਸ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਪਟਿਆਲਾ ਸਾਹਿਬ ਵਿਖੇ ਸ਼ਹੀਦ ਹੋ ਗਏ। ਉਸ ਟਾਈਮ ਭਾਰਤੀ ਸਰਕਾਰ ਦੇ ਫੌਜ ਨੇ ਉਹਨਾਂ ਨੂੰ ਸ਼ਹੀਦ ਕਰਤਾ। ਬੇਗੁਨਾਹ ਸਨ, ਉਹਨਾਂ ਦਾ ਕੋਈ ਗੁਨਾਹ ਨਹੀਂ ਸੀ ਗਿਆ, ਉਹਨਾਂ ਕੋਈ ਗਲਤੀ ਨਹੀਂ ਸੀ, ਨਹੀਂ ਬੇਬਸ ਬਿਨਾਂ ਵਜ੍ਹਾ ਵੀ ਇਹ ਚੱਲ ਜੀ, ਜਿਹਨੇ ਮਾੜੇ ਜਿਹੇ ਦੇਖਿਆ ਵੀ ਇਹ ਬੰਦਾ ਉਹਨੂੰ ਮਾਰਤਾ, ਬੇ ਲੇਡੀ ਸੀ ਮਾਰ, ਸਤਾਰਾਂ ਬੰਦੇ ਸ਼ਹੀਦ ਹੋ ਗਏ। ਅੱਜ ਵੀ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਵਿਖੇ ਦਫ਼ਤਰ 'ਚ ਉਹਨਾਂ ਬੰਦਿਆਂ ਦਾ, ਬੀਬੀਆਂ ਦਾ ਨਾਮ ਮੌਜੂਦ ਹੈ, ਰਿਕਾਰਡ ਮੌਜੂਦ ਹੈ। ਇਸ ਲਈ ਸਾਧ ਸੰਗਤ ਗੁਰੂ ਕੇ ਪਿਆਰਿਓ, ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ 'ਤੇ ਜਿਹੜੀ ਮਰਿਆਦਾ ਸੀ ਉਹ ਉਸੇ ਤਰ੍ਹਾਂ ਨਿਰੰਤਰ ਚੱਲਦੀ ਰਹੀ ਹੈ, ਉਸ ਕੋਈ ਵਿਘਨ ਨਹੀਂ ਪਿਆ। ਪੰਜ ਤੇ ਛੇ ਰਾਜੇ ਸਿਰ ਹਮਲਾ ਹੋਇਆ, ਪਿੱਛੇ ਪਰਲੇ ਪਾਸੇ ਗੇਟ ਸੀ, ਉੱਥੇ ਪਿੱਛੇ ਜਾ ਕੇ ਵੱਡੀ ਮਸ਼ੀਨ ਗਨਮੈਨ ਲਾ ਲਓ ਜਾਂ ਕੋਈ ਟੈਂਕ ਵਰਗੇ ਲਾ ਲਓ, ਉਹ ਉਹਦੇ ਨਾਲ ਗੇਟ ਤੋੜਿਆ। ਬੈਂਕਲ ਵੀ ਇਸੇ ਤਰ੍ਹਾਂ ਗੇਟ ਤੋੜਿਆ ਅਤੇ ਉੱਥੇ ਉਹ ਖੜ੍ਹੇ ਰਹੇ। ਅਤੇ ਉਸ ਰਾਤ ਨੂੰ ਉਸ ਰਾਤ ਨੂੰ ਬਹੁਤ ਵੱਡਾ ਭਾਰਤੀ ਸਰਕਾਰ ਨੇ ਜ਼ੁਲਮ ਕੀਤਾ, ਪਾਪ ਕੀਤਾ। ਜਿਹੜੇ ਬੇਦੋਸ਼ੇ, ਜਿਨ੍ਹਾਂ ਦਾ ਕੋਈ ਗੁਨਾਹ ਨਹੀਂ ਸੀ, ਜਿਨ੍ਹਾਂ ਦੀ ਕੋਈ ਗਲਤੀ ਸੀ, ਉਹ ਲੋਕ ਵੀ ਮਾਰ ਦਿੱਤੇ ਗਏ। ਅਤੇ ਪੰਜ ਤੇ ਛੇ ਰਾਤ ਨੂੰ ਜਦੋਂ ਚਾਰ ਕੁ ਵਜੇ ਤੇ ਸਾਡੇ ਸਰਦਾਰ ਅਜੈਬ ਸਿੰਘ ਜੀ ਮੈਨੇਜਰ ਗਿੱਲ ਉਸ ਵੇਲੇ ਦੇ ਮੌਜੂਦਾ ਸਨ, ਉਹਨਾਂ ਨੂੰ ਅਸੀਂ ਕਿਹਾ ਵੀ ਪ੍ਰਕਾਸ਼ ਕਰਨਾ, ਅਤੇ ਉਹਨਾਂ ਨੇ ਕਰਨਲ ਸਾਹਿਬ ਜਾਂ ਜਨਰਲ ਕੋਈ ਵੀ ਪਰ ਸਰਦਾਰ ਸੀ, ਉਹਨਾਂ ਨੂੰ ਕਿਹਾ ਵੀ ਗੁਰੂ ਮਰਿਆਦਾ ਜਿਹੜੀ ਹੈ ਉਹ ਅਸੀਂ ਨਿਭਾਉਣੀ ਚਾਹੁੰਦੇ Darbar Sahib ਦੀ, ਜੇ ਤੁਸੀਂ ਕਹੋ ਤਾਂ। ਉਸ ਚਲੋ ਸਰਦਾਰ ਸੀ, ਸਿਆਣਾ ਸੀ, ਮੈਂ ਤਾਂ ਇਹੀ ਕਹੂੰਗਾ ਜਿਹਨੇ ਗੁਰੂ ਦੇ ਡਰ ਤੋਂ, ਗੁਰੂ ਦੇ ਭੈ ਤੋਂ ਹੋ ਕੇ ਕਿਹਾ ਜਾਓ ਜੀ ਤੁਸੀਂ ਜਾਓ। ਅਸੀਂ ਚਾਰ ਪੰਜ ਬੰਦੇ ਆਏ, ਨਾਲ ਉਹਨਾਂ ਦਸ ਵੀਹ ਬੰਦੇ ਪੰਦਰਾਂ ਫੌਜ ਦੇ ਭੇਜੇ, ਨਾਲ ਮੈਨੇਜਰ ਸਾਹਿਬ ਸਨ। ਆਏ ਕਿ ਆ ਕੇ ਅਸੀਂ ਅਰਦਾਸ ਬੇਨਤੀ ਕੀਤੀ, ਗੁਰੂ ਦਰਬਾਰ ਦੇ ਕੁਆੜ ਖੋਲ੍ਹੇ, ਸਾਰੇ ਦਰਬਾਰ ਦੇ ਅੰਦਰਲਾ ਜਿਹੜਾ ਹਿੱਸਾ ਸੀ ਉਸ ਨੂੰ ਫੌਜ ਨੇ ਚੰਗੀ ਤਰ੍ਹਾਂ ਕੱਲੀ ਕੱਲੀ ਚਾਦਰਾਂ ਚੁੱਕ ਕੇ, ਦਰੀਆਂ ਚੁੱਕ ਕੇ ਸਾਰਾ ਵੇਖਿਆ ਕਿ ਇੱਥੇ ਕੋਈ ਚੀਜ਼ ਤਾਂ ਨਹੀਂ ਪਈ, ਬੰਬ ਵਰਗੀ ਜਾਂ ਕੋਈ ਵੀ ਚੀਜ਼ ਤਾਂ ਨਹੀਂ, ਕੋਈ ਬੰਦਾ ਤਾਂ ਲੁਕਿਆ ਹੋਇਆ, ਪਰ ਵਰਨਾ ਉੱਥੇ ਕੁਛ ਵੀ ਨਹੀਂ ਸੀਗਾ।
ਫਿਰ ਜਦੋਂ ਤਿਆਰੀ ਹੋ ਗਈ ਸੀ, ਫਿਰ ਉਸ ਚਾਦਰਾਂ ਵਿਛਾਈਆਂ ਅਤੇ ਚਾਦਰਾਂ ਵਿਛਾ ਕੇ ਸਤਿਗੁਰੂ ਦਾ ਪਾਵਨ ਸਰੂਪ ਸੁਖਾਸਨ ਸਥਾਨ ਤੋਂ ਲਿਆਉਣ ਵਾਸਤੇ ਹਾਜ਼ਰੀ ਭਰੀ, ਤਾਂ ਉੱਥੇ ਵੀ ਫੌਜ ਨੇ ਉਸ ਸੁਖਾਸਨ ਸਥਾਨ ਨੂੰ ਚੰਗੀ ਤਰ੍ਹਾਂ ਚੈੱਕਅਪ ਕੀਤਾ ਕਿ ਇੱਥੇ ਤਾਂ ਕੋਈ ਚੀਜ਼ ਨਹੀਂ ਪਈ। ਨਹੀਂ, ਚਲੋ ਉਹਨਾਂ ਨੂੰ ਕੁਛ ਨਹੀਂ ਮਿਲਿਆ। ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕਰੋ, ਪ੍ਰਕਾਸ਼ ਕਰਕੇ ਜੋ ਤੁਹਾਡਾ ਨਿਤਨੇਮ ਹੈ ਰੋਜ਼ ਦਾ, ਉਹ ਉੱਥੇ ਸੁਖਮਨੀ ਸਾਹਿਬ ਦੇ ਪਾਠ ਕੀਤੇ। ਉਸ ਵਕਤ ਨਾ ਤਾਂ ਕੜਾਹ ਪ੍ਰਸ਼ਾਦ ਦੇਗ ਸੀ ਅਤੇ ਨਾ ਹੀ ਰਾਗੀ ਸਿੰਘ ਸਨ, ਕਿਉਂ ਸਾਰੇ ਰਾਗੀ ਸਿੰਘ ਜਿਹੜੇ ਉਹ ਬਾਹਰ ਬਿਠਾਏ ਹੋਏ ਸੀ ਫੜ ਕੇ। ਅਸੀਂ ਨਿਤਨੇਮ ਕੀਤਾ ਅਤੇ ਪੰਜ ਤੇ ਛੇ ਦੀ ਰਾਤ ਜਦੋਂ ਇਹ ਕੰਮ ਹੋਇਆ, ਗੋਲੀ ਚੱਲੀ, ਅੰਧਾ ਧੁੰਦ ਗੋਲੀਆਂ ਚੱਲੀਆਂ। ਸਾਡੇ ਲੋਕਾਂ ਨੂੰ, ਜਿਹੜੇ ਕਿ ਲੋਕ ਸਟਾਫ ਦੇ ਸਨ, ਮੁਲਾਜ਼ਮ ਸਨ, ਸੇਵਾ ਕਰਨ ਵਾਲੇ, ਰਾਗੀ ਸਿੰਘ, ਸੇਵਾਦਾਰ ਅਤੇ ਜਿੰਨੇ ਵੀ ਸਨ, ਸਾਰਿਆਂ ਨੂੰ ਫੜ ਕੇ ਰਾਤ ਦੇ ਤਿੰਨ ਕੁ ਵਜੇ ਨਾਲ ਤਕਰੀਬਨ ਦੋ ਤਿੰਨ ਵਜੇ ਦੇ ਤਕਰੀਬਨ ਫੜ ਕੇ ਸਾਰਿਆਂ ਨੂੰ ਬਾਹਰ ਸਾਨੂੰ ਜਾ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਠਾ ਦਿੱਤਾ। ਜਿਹੜੇ ਸਾਡੇ ਮੇਰੇ ਵਰਗੇ ਨੌਜਵਾਨ ਸਨ, ਮੈਂ ਉਸ ਵਕਤ ਵੀਹ ਪੱਚੀ ਤੀਹ ਸਾਲ ਦਾ ਸੀਗਾ, ਸਾਡੇ ਹੀ ਦਸਤਾਰਾਂ ਲਾਹ ਕੇ ਸਾਡੇ ਪਿੱਛੇ ਹੱਥ ਬੰਨ੍ਹ ਦਿੱਤੇ, ਹੱਥ ਬੰਨ੍ਹ ਕੇ ਸਾਨੂੰ ਬਾਹਰ ਬਿਠਾ ਦਿੱਤਾ। ਇਸ ਤਰ੍ਹਾਂ ਤੜਕਾ ਹੋ ਗਿਆ, ਦਿਨ ਚੜ੍ਹ ਗਿਆ, ਪੰਜ ਕੁ ਵੱਜ ਗਏ। ਜਿਹੜੇ ਇਸ ਪਟਿਆਲੇ ਸ਼ਹਿਰ ਦਾ ਪ੍ਰਸ਼ਾਸਨ ਸੀਗਾ, ਉਹਨੇ ਸਾਰਿਆਂ ਬੰਦਿਆਂ ਦੀ ਕੋਸ਼ਿਸ਼ ਕੀਤੀ, ਘੋਸ਼ਣਾ ਕੀਤੀ, ਸਭ ਕੁ ਪੁੱਛਿਆ ਕਰਨ ਵਾਲੇ ਵੀ ਇਹ ਇੱਕ ਮੁਲਾਜ਼ਮ ਨੇ ਵਾਕਈ, ਵੀ ਸੰਗਤ ਦੇ ਬੰਦੇ ਅਲੱਗ ਕਰਤੇ, ਮੁਲਾਜ਼ਮ ਅਲੱਗ ਕਰਤੇ। ਅਤੇ ਮੁਲਾਜ਼ਮ ਅਲੱਗ ਜਦ ਵਾਕਈ ਤੇ ਵੀ ਮੁਲਾਜ਼ਮ ਨੇ, ਨਾਲ ਹੀ ਮੈਨੇਜਰ ਮੈਨੇਜਰ ਸਾਹਿਬ ਸੀ, ਉਹਨਾਂ ਨੂੰ ਪਤਾ ਸੀ ਮੁਲਾਜ਼ਮ ਨੇ। ਫਿਰ ਸਾਨੂੰ ਕਹਿੰਦੇ ਸਾਰਿਆਂ ਨੇ ਕਿਤੇ ਨਹੀਂ ਜਾਣਾ, ਆਪੋ ਆਪ ਸਿੱਧੇ ਕੁਆਟਰਾਂ ਜਾਣਾ। ਅਤੇ ਜਿਹੜੀ ਸੰਗਤ ਸੀ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਸਰਾਂ ਜਾਣਾ। ਚਲੋ ਸਾਨੂੰ ਸਾਰਿਆਂ ਨੂੰ ਘੱਟੋ ਘੱਟ ਮੇਰਾ ਖਿਆਲ ਦਿਨ ਚੜ੍ਹ ਗਿਆ, ਸੱਤ ਅੱਠ ਵੱਜ ਗਏ। ਅੱਜ ਕੱਲ੍ਹ ਦਿਨ ਧੁੱਪ ਬੜੀ, ਦੁਪਹਿਰ ਸੀਗੇ। ਅਸੀਂ ਆਪੋ ਆਪਣੇ ਕੁਆਟਰਾਂ ਚਲੇ ਗਏ। ਨਾਲ ਮੇਰੇ ਬੱਚੇ ਇੱਧਰ ਸੀ, ਉਹ ਵੀ ਤੜਕੇ ਪੰਜ ਵਜੇ ਸਾਰਿਆਂ ਨੂੰ ਫੜ ਕੇ ਉੱਧਰ ਜਾ ਕੇ ਸਾਰੇ ਮੁਲਾਜ਼ਮ ਇਕੱਠਾ ਕਰਤਾ। ਅਤੇ ਇਸ ਤਰ੍ਹਾਂ ਜੋ ਇਹ ਭਾਰਤ ਦੀ ਸਰਕਾਰ ਨੇ, ਇੰਦਰਾ ਗਾਂਧੀ ਸਰਕਾਰ ਨੇ, ਕਾਂਗਰਸ ਸਰਕਾਰ ਨੇ ਇਤਿਹਾਸਕ ਸਥਾਨਾਂ 'ਤੇ, ਪਹਿਲਾਂ ਤਾਂ ਗੱਲ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਇੰਨਾ ਵੱਡਾ ਹਮਲਾ ਕੀਤਾ ਕਿ ਪਤਾ ਨਹੀਂ ਕਿੰਨੇ ਕੁ ਉੱਥੇ ਅੱਤਵਾਦੀ ਬੈਠੇ ਨੇ, ਹਜ਼ਾਰਾਂ ਦੀ ਗਿਣਤੀ 'ਚ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ। ਇਸ ਸਥਾਨ 'ਤੇ ਸਤਾਰਾਂ ਸਿੰਘ ਸਿੰਘਣੀਆਂ ਸ਼ਹੀਦ ਹੋਏ ਨੇ। ਇਹ ਜੋ ਘਟਨਾ ਵਾਪਰੀ, ਇਹ ਭਾਰਤ ਦੀ ਸਰਕਾਰ ਨੇ ਉਹ ਜਿਹੜੀ ਬਹੁਤ ਹੀ ਨਿੰਦਣਯੋਗ ਹੈ, ਬਹੁਤ ਹੀ ਇਹ ਘਟਨਾ ਮਾੜੀ ਹੈ, ਕਿਉਂਕਿ ਸਾਡੇ ਵਰਗੇ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਪਿੰਡੇ 'ਤੇ ਹੰਢਾਇਆ, ਉਹ ਨਾ ਭੁੱਲ ਸਕਦੀ, ਨਾ ਭੁੱਲਣ ਯੋਗ ਹੈ ਅਤੇ ਨਾ ਹੀ ਇਹ ਬਖਸ਼ਣ ਯੋਗ ਨਹੀਂ ਜੀ। ਵੀ ਕਹਾਂਗੇ ਸਰਕਾਰ ਨੂੰ ਅੱਜ ਦੀ ਕੋਈ ਵੀ ਇਸ ਕਾਂਗਰਸ ਦੀ ਜਾਂ ਕਰੀ ਪੁਰਾਤਨ ਉਹਨੂੰ ਬਖਸ਼ ਦਿਓ, ਪਰ ਗੁਰੂ ਸਾਹਿਬ ਨਹੀਂ ਕਦੇ ਵੀ ਉਹਨਾਂ ਨੂੰ ਬਖਸ਼ਣਗੇ।
ਆਪਾਂ ਦੇਖਦੇ ਹਾਂ ਕਿ ਛੇ ਮਹੀਨੇ ਬਾਅਦ ਅਬਦਾਲੀ ਆਇਆ ਪਹਿਲਾਂ, ਉਹ ਵੀ ਛੇ ਮਹੀਨੇ ਬਾਅਦ ਚੜ੍ਹਾਈ ਕਰਕੇ ਚਾੜ੍ਹਤਾ ਸਿੰਘਾਂ ਨੇ, ਅੱਗੋਂ ਫਿਰ ਹੋਰ ਆਇਆ, ਉਹ ਵੀ ਚਾੜ੍ਹਤਾ, ਇਸੇ ਤਰ੍ਹਾਂ ਇੰਦਰਾ ਗਾਂਧੀ ਵੀ ਚਾੜ੍ਹਤੀ। ਇਸ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਅਕਾਲ ਤਖਤ ਸਾਹਿਬ ਨਾਲ ਸੱਚਖੰਡ ਹਰਿਮੰਦਰ ਸਾਹਿਬ ਨਾਲ ਜਿਸ ਨੇ ਵੀ ਆਪਣਾ ਇਹ ਕੰਮ ਕੀਤਾ, ਉਹ ਕਦੀ ਬਚਿਆ ਨਹੀਂ। ਤੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ। ਉੱਥੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਜੋ ਸੰਤ ਵੀ ਸਨ ਤੇ ਸਿਪਾਹੀ ਵੀ ਸਨ, ਉਹਨਾਂ ਨੂੰ ਉੱਥੇ ਬੜੀ ਕੋਸ਼ਿਸ਼ ਕੀਤੀ ਮਾਰਨ ਦੀ, ਪਰ ਚਲੋ ਜੋ ਭਾਣਾ ਗੁਰੂ ਦਾ, ਕਿਉਂਕਿ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਦੇ ਹੁਕਮ ਅਨੁਸਾਰ ਉਹਨਾਂ ਦੀ ਵੀ ਸ਼ਹੀਦੀ ਹੋ ਗਈ। ਬਾਬਾ ਠਾਰਾ ਸਿੰਘ ਜੀ, ਹੋਰ ਸਿੰਘ ਜਿਹੜੇ ਬਾਬਾ ਸ਼ਬੇਗ ਸਿੰਘ ਜੀ ਜਨਰਲ, ਸਾਰੇ ਸਿੰਘ ਤੇ ਸ਼ਹੀਦ ਹੋ ਗਏ। ਤੇ ਉਸ ਤੋਂ ਕਈ ਦਿਨਾਂ ਬਾਅਦ Darbar Sahib ਦਾ ਚਲੋ ਵੱਡੀ ਕੰਮ ਹੈ। ਇੱਥੇ ਫਿਰ ਅੱਠ ਕੁ ਤਰੀਕ ਨੂੰ, ਛੇ ਨੂੰ ਹੋਇਆ, ਸੱਤ ਨੂੰ, ਅੱਠ ਨੂੰ ਕਰਫਿਊ ਖੋਲ੍ਹਤਾ ਤੇ ਸੰਗਤਾਂ ਜਿਹੜੀਆਂ ਜਿਹਨਾਂ ਦੀ ਪੁੰਨ ਕਰਕੇ ਆਪੋ ਆਪਣੇ ਘਰੇ ਚਲੇ ਗਏ। ਜਿਹੜੇ ਸਿੰਘ ਸਤਾਰਾਂ ਸ਼ਹੀਦ ਹੋਏ ਸਨ, ਸਰਦਾਰ ਅਜੈਬ ਸਿੰਘ ਗਿੱਲ ਮੈਨੇਜਰ ਮੌਜੂਦਾ ਸਨ, ਉਹਨਾਂ ਦੀ ਨਿਗਰਾਨੀ ਹੇਠ ਫੌਜ ਨੇ ਉਹਨਾਂ ਸਾਰਿਆਂ ਦਾ ਪੋਸਟਮਾਸਟਰ ਕਰਾਇਆ। ਇੱਥੋਂ ਲੱਗ ਕੇ ਗੱਡੀ 'ਚ ਇੱਧਰ ਹਸਪਤਾਲ ਲੈ ਗਏ ਤੇ ਬਡੂੰਗਰ ਦੀ ਅਮੜੀ ਸਾਰਿਆਂ ਦਾ ਫੌਜ ਨੇ ਹੀ ਸੰਸਕਾਰ ਕੀਤਾ। ਇਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸਨ, ਭੈਣ ਭਰਾ ਸਨ ਜਾਂ ਮਾਂ ਬਾਪ ਸਨ, ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਵੀ ਸਾਡੇ ਬੱਚੇ ਜਾਂ ਸਾਡੇ ਬਜ਼ੁਰਗ, ਸਾਡੀ ਮਾਂ, ਸਾਡੀ ਭੈਣ ਘਰ ਨਹੀਂ ਪਹੁੰਚੀ। ਉਹ ਫਿਰ ਦੋ ਤਿੰਨ ਦਿਨਾਂ ਬਾਅਦ ਜਦੋਂ ਕਰਫਿਊ ਖੁੱਲ੍ਹਿਆ ਫਿਰ ਇੱਥੇ ਆਏ ਤੇ ਉਹਨਾਂ ਨੇ ਉਹ ਰਿਕਾਰਡ ਕੁਦਰਤੀ ਉਸ ਵਕਤ ਦੀ ਪੰਜਾਬ ਸਰਕਾਰ ਜਿਹੜੇ ਪਟਿਆਲੇ ਸੀ ਪ੍ਰਸ਼ਾਸਨ, ਉਹਨੇ ਬਣਾ ਲਿਆ, ਬੰਦਿਆਂ ਦੇ ਨਾਂ ਲਿਖ ਲਏ, ਐਡਰੈਸ ਲਿਖ ਲਿਆ, ਜਿਵੇਂ ਕਿਤੇ ਮਿਲਿਆ ਤੇ ਉਹਨਾਂ ਨੂੰ ਦੱਸਿਆ ਭਾਈ ਇਹ ਤਾਂ ਸ਼ਹੀਦ ਹੋ ਗਏ ਨੇ ਤੇ ਫੌਜ ਦੇ ਅੱਗੇ ਕਿਸੇ ਦਾ ਕੋਈ ਚਾਰਾ ਨਹੀਂ ਵੀ ਉਹ ਕਰੋ ਸਾਨੂੰ ਡੈੱਡ ਬੋਡੀ ਦਿਓ, ਉਹ ਤਾਂ ਕੋਈ ਗੱਲ ਬਣਦੀ ਨਹੀਂ ਸੀ। ਇਸ ਵਾਸਤੇ ਇੱਥੇ ਸਤਾਰਾਂ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੌਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ gurdwarasridukhniwaransahib ਵਿਖੇ ਹੋਏ ਨੇ ਤੇ ਪਟਿਆਲੇ ਸ਼ਹਿਰ ਸਾਰੇ 'ਚ ਕਰਫਿਊ ਲੱਗ ਗਿਆ ਸੀਗਾ। ਪਰ ਮੈਂ ਫਿਰ ਬੇਨਤੀ ਕਰਨਾ, ਜਿਹੜੀ ਮਰਿਆਦਾ ਸੀ ਗੁਰੂ ਘਰ ਦੀ ਉਹ ਉਸ ਤਰ੍ਹਾਂ ਨਿਰੰਤਰ ਜਾਰੀ ਰਹੀ। ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਹੀ ਐਸੀ ਬਖਸ਼ਿਸ਼ ਕੀਤੀ ਕਿ ਮਰਿਆਦਾ ਚੱਲਦੀ ਰਹੀ। ਸੋ ਸਾਧ ਸੰਗਤ ਜੀਓ, ਇਹ ਜਿਹੜਾ ਸਮਾਂ ਸੀ ਨਾ ਭੁੱਲਣ ਯੋਗ ਹੈ, ਨਾ ਭੁਲਾਉਣ ਯੋਗ ਹੈ, ਨਾ ਬਖਸ਼ਣ ਯੋਗ ਹੈ, ਨਾ ਕਿ ਅਸੀਂ ਤਾਂ ਲੋਕ ਜਿਹੜੇ ਉਸ ਵਕਤ ਦੇ ਮੌਜੂਦਾ ਸੀ, ਜਿਨ੍ਹਾਂ ਨੇ ਆਪਣਾ ਇਹ ਸਾਰੇ ਪਿੰਡੇ ਤੇ ਹੰਢਾਇਆ ਹੈ, ਸਾਨੂੰ ਸਾਰਿਆਂ ਨੂੰ ਕਦੀ ਨਹੀਂ ਭੁੱਲੇਗਾ ਜਿੰਨਾ ਚਿਰ ਸਾਡੇ ਸਵਾਸ ਨੇ।
ਤੁਸੀਂ ਤੁਸੀਂ ਜਿਵੇਂ ਕਿਹਾ ਹਨਾ ਕਿ ਬੰਦੀ ਬਣਾ ਲਿਆ, ਦਸਤਾਰਾਂ ਉਤਾਰ ਕੇ ਪਿੱਛੇ ਹੱਥ ਬੰਨ੍ਹ ਤੇ ਹਨਾ, ਤੁਹਾਡੀ ਅੱਖਾਂ ਸਾਹਮਣੇ ਹੀ ਸਿੰਘ ਸਿੰਘਣੀਆਂ ਸ਼ਹੀਦ ਕੀਤੇ ਗਏ ਜਿਹੜੇ ਉੱਥੇ ਨਤਮਸਤਕ ਹੋਣ ਦੇ ਲਈ ਆਏ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ। ਕੀ ਕੁਝ ਮਾਹੌਲ ਸੀਗਾ ਉਸ ਸਮੇਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇੱਕੋ ਦਮ ਹੀ ਬੰਦੀ ਬਣਾ ਲਿਆ, ਫੌਜ ਚੜ੍ਹ ਕੇ ਆ ਗਈ?
ਸਾਨੂੰ ਜਦੋਂ ਮਾਹੌਲ ਤਾਂ ਬਹੁਤ ਮਾੜਾ ਸੀਗਾ, ਫੌਜ ਤਾਂ ਕਿਸੇ ਨੂੰ ਮਾਫ ਕਰਦੀ ਨਹੀਂ ਸੀ, ਕੋਈ ਵੀ ਸੀ, ਚਾਹੇ ਕੋਈ ਮੈਨੇਜਰ ਸੀਗਾ, ਉਹ ਤਾਂ ਕੁਦਰਤੀ ਸਿਆਣਾ ਕਰਨਲ ਸੀ, ਸੰਧੂ ਪਤਾ ਨੀ ਕੌਣ ਸੀਗਾ, ਬਰਾੜ ਸੀਗਾ, ਮਤਲਬ ਚੰਗੇ ਬੰਦੇ, ਉਹਨਾਂ ਨੇ ਸਾਰਿਆਂ ਨੂੰ ਜਦੋਂ ਮੈਨੇਜਰ ਸਾਹਿਬ ਨੂੰ ਫੜਿਆ, ਬੁਲਾਇਆ, ਇੱਕਦਮ ਤਾਂ ਮੈਨੇਜਰ ਸਾਹਿਬ ਡਰ ਗਏ, ਕਿਉਂਕਿ ਉਹ ਪਤਾ ਨਹੀਂ ਫੌਜ ਦਾ ਵੀ ਮਾਰੂ ਸਾਨੂੰ। ਤੇ ਉਸ ਵਕਤ ਸਾਰੇ ਮੁਲਾਜ਼ਮਾਂ ਨੂੰ, ਜਿਹੜੇ ਕਿ ਲੋਕ ਆਪੋ ਆਪਣੇ ਕੁਆਟਰਾਂ 'ਚ ਬੈਠੇ ਸਨ, ਨੀਂਦ ਤਾਂ ਕਿਸੇ ਨੂੰ ਆਉਣੀ ਕੀ ਸੀਗੀ, ਫੌਜ ਦੀਆਂ ਗੋਲੀਆਂ ਚੱਲ ਕੇ ਬਹੁਤ ਦੂਰ ਵੱਡੇ ਵੱਡੇ ਚ ਗੋਲੇ ਸੁੱਟਦੇ ਸੀ, ਜਿਹੜਾ ਕਿ ਬਹੁਤ ਚਾਨਣਾ ਹੋ ਰਿਹਾ ਸੀਗਾ ਤੇ ਨੇੜੇ ਨੇੜੇ ਵੀ ਪਿੰਡਾਂ 'ਚ ਦੋ ਕਿਥੋਂ ਪੰਦਰਾਂ ਦਸ ਕਿਲੋਮੀਟਰ ਦੇ ਸਨ, ਉਹਨਾਂ ਪਿੰਡਾਂ 'ਚ ਪਤਾ ਲੱਗਾ ਵੀ ਉੱਥੇ ਫੌਜ 'ਚ ਨੇ ਹਮਲਾ ਕਰਤਾ ਤੇ ਲੋਕ ਮਾਰੇ ਗਏ ਨੇ।
ਜਦੋਂ ਐਸਾ ਮਾਹੌਲ ਹੋਇਆ, ਤੁਸੀਂ ਕਿਹਾ ਕਿ ਹਨਾ ਤੁਹਾਡੀ ਉਮਰ ਕਾਫੀ ਘੱਟ ਸੀਗੀ ਉਦੋਂ ਤਾਂ, ਹਨਾ ਤੀਹ ਬੱਤੀ ਸਾਲ ਤੁਸੀਂ ਦੱਸ ਰਹੇ ਹੋ, ਉਦੋਂ ਬੱਚੇ ਵੀ ਸੀਗੇ ਤੁਹਾਡੇ, ਕੁਆਟਰਾਂ ਦੇ ਵਿੱਚ ਸੀਗੇ ਉਹ ਪਰਿਵਾਰ ਤੁਹਾਡਾ। ਉਹ ਜਦੋਂ ਉਹਨਾਂ ਨੂੰ ਮਿਲੇ ਸੀਗੇ ਤਾਂ ਉਦੋਂ ਕਿਸ ਤਰ੍ਹਾਂ ਦਾ ਸੀਗਾ ਉਹਨਾਂ ਦਾ ਮਾਹੌਲ, ਉਹਨਾਂ ਨੇ ਕੀ ਕੁਝ ਦੱਸਿਆ?
ਮੈਂ ਤਾਂ ਕੁਦਰਤੀ ਤੌਰ 'ਤੇ ਆਪਣੀ ਡਿਊਟੀ 'ਤੇ ਇੱਥੇ ਗਿਆ ਤੇ ਮੈਂ ਘਰ ਆ ਹੀ ਨਹੀਂ ਸਕਿਆ ਵਾਪਸ ਬੱਚਿਆਂ ਕੋਲ। ਮੇਰਾ ਬੇਟਾ ਸੀ ਸਾਲ ਦਾ ਤੇ ਸਿੰਘਣੀ ਮੇਰੀ ਸੀ, ਉਹ ਮੇਰੇ ਆਪਣੇ ਕੁਆਟਰ ਰਹੇ ਸਨ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਸਾਰੇ ਫੜ ਕੇ ਬਾਹਰ ਲੈ ਗਏ ਨਾ, ਚਾਰ ਪੰਜ ਵਜੇ ਜਿਹੜੇ ਉਰਲੇ ਪਾਸੇ ਕੁਆਟਰ ਸੀ ਬੈਂਕ ਦੇ ਨਾਲ, ਸਾਰੇ ਹੀ ਸਟਾਫ ਦੇ ਮੈਂਬਰਾਂ ਨੂੰ ਉੱਥੇ ਲੈ ਗਏ। ਸਾਨੂੰ ਥੋੜ੍ਹਾ ਨੂੰ ਇੱਕ ਦੂਜੇ ਨੂੰ ਵੇਖ ਕੇ ਸਾਹ ਆਇਆ ਕਿ ਇਹ ਸੀ ਭਾਈ ਉਹ ਪਿਤਾ ਜੀ ਹੁੰਦੇ, ਮੇਰੇ ਬੇਟਾ ਕਹੇ ਤੇ ਮੈਂ ਕਿਹਾ ਵੀ ਬੱਚੇ ਮਰ ਗਏ ਤੇ ਬੱਚੇ ਕਹੇ ਵੀ ਡੈਡੀ ਮਰ ਗਿਆ। ਐਸਾ ਜਿਹਾ ਮਾਹੌਲ ਸੀਗਾ, ਡਰ ਸੀਗਾ ਹਰ ਇੱਕ ਨੂੰ, ਬੱਚਿਆਂ ਨੂੰ ਵੀ ਕੀ ਸਭ ਨੂੰ ਬ- ਮਾਹੌਲ ਸੀ ਖਰਾਬ ਕਿ ਪਤਾ ਨਹੀਂ ਕੋਈ ਬਚਿਆ ਜਾਂ ਨਹੀਂ ਬਚਿਆ। ਇਸ ਵਾਸਤੇ ਉਸ ਵਕਤ ਜਿਹੜੀ ਹੈ ਇਹ ਬੜੀ ਇੱਕ ਅਤ ਨਿੰਦਣਯੋਗ ਗੱਲ ਹੈ। ਸਰਕਾਰ ਨੇ, ਤੁਸੀਂ ਗੱਲ ਮੇਰੇ ਨਾਲ ਕਰ ਰਹੇ ਸੀਗੇ ਵੀ ਤੁਹਾਡੇ ਅਮ, ਪਟਕੇ ਲਾ ਕੇ, ਕੇਸਕੀਆਂ ਲਾ ਕੇ ਹੱਥ ਬੰਨ੍ਹ ਲਿਆ, ਸਹੀ, ਬਿਲਕੁਲ ਸਹੀ ਗੱਲ ਹੈ। ਜਿੰਨੇ ਵੀ ਸੀ ਉਸ ਵਕਤ ਦੇ ਨੌਜਵਾਨ ਸੀ, ਕੋਈ ਵੀਹ ਸਾਲ ਦਾ, ਕੋਈ ਪੱਚੀ ਸਾਲ ਦਾ, ਤੀਹ ਸਾਲ ਦਾ, ਪੈਂਤੀ ਸਾਲ ਤੱਕ ਦੇ, ਉਹਨਾਂ ਨੇ ਸਾਡੀਆਂ ਕੇਸਕੀਆਂ ਲਾਹ ਕੇ ਸਾਡੀ ਹੀ ਸਾਡੇ ਹੱਥ ਪਿੱਛੇ ਬੰਨ੍ਹ ਕੇ ਤੇ ਸਾਨੂੰ ਬਾਹਰ ਪੰਡਾਲ 'ਚ ਲੈ ਗਏ। ਇਸ ਲਈ ਇਹ ਜਿਹੜੀ ਘਟਨਾ ਇੱਥੇ ਵਾਪਰੀ ਹੈ ਅਤ ਨਿੰਦਣਯੋਗ ਹੈ, ਨਾ ਮੈਂ ਨਾ ਭੁੱਲ ਸਕਦੀ ਹੈ, ਨਾ ਭੁਲਾਈ ਜਾ ਸਕਦੀ। ਇਸੇ ਵਾਸਤੇ ਹੀ ਪੱਚੀ ਛ ਪੱਚੀ ਮਈ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਹੋਰ ਪ੍ਰਚਾਰਕ ਇਸ ਗੱਲ ਦਾ ਪ੍ਰਚਾਰ ਸ਼ੁਰੂ ਕਰਨਾ ਕਰ ਕਰ ਦਿੰਦੇ ਹਨ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਏ, ਲੋਕਾਂ ਨੂੰ ਇਹ ਯਾਦ ਕਰਾਇਆ ਜਾਏ। ਪਰ ਯਾਦ ਤਾਂ ਸਾਡੇ ਵਰਗੇ ਨੂੰ ਹੈ ਨਾ, ਅੱਜ ਦੀ ਮੌਜੂਦਾ ਪਨੀਰੀ ਕਿਸੇ ਨੂੰ ਕੋਈ ਪਤਾ ਨਹੀਂ, ਤੁਹਾਡੇ ਵਰਗੇ ਨੂੰ ਕੋਈ ਪਤਾ ਨਹੀਂ ਗਾ ਵੀ ਕੀ ਹੋਇਆ ਕੀ ਨਹੀਂ। ਅਸੀਂ ਆਪਣਾ ਅੱਖੀਂ ਡਿੱਠਾ ਹਾਲ ਸਾਹਮਣੇ ਦੇਖਿਆ ਅੱਖਾਂ ਦੇ ਜੋ ਕੁਛ ਹੋਇਆ gurdwarasridukhniwaransahib ਵਿਖੇ, ਬਹੁਤ ਮੰਦਾ ਹੋਇਆ, ਬਹੁਤ ਨਿੰਦਣਯੋਗ ਹੈ, ਬਹੁਤ ਹੀ ਮਾੜੀ ਗੱਲ ਕੀਤੀ ਭਾਰਤ ਸਰਕਾਰ ਨੇ। ਇਹ ਫਿਰ ਮੈਂ ਕਹਿੰਦਾ ਨਾ ਭੁੱਲਣਯੋਗ ਹੈ, ਨਾ ਭੁਲਾਉਣਯੋਗ ਹੈ, ਇਸ ਵਾਸਤੇ ਨਾ ਹੀ ਮਾਫ ਕਰਨ ਯੋਗ ਹੈ।
ਤੇ ਇਹ ਜੋ ਘਟਨਾ ਇੱਥੇ ਵਾਪਰੀ, ਉਹ ਤੋਂ ਆਪ ਜੀ ਨੂੰ ਮੈਂ ਦੱਸੀ ਹੈ। ਸਤਾਰਾਂ ਸਿੰਘ ਸਿੰਘਣੀਆਂ ਸ਼ਹੀਦ ਹੋਏ, ਉਹਨਾਂ ਦੇ ਸੰਸਕਾਰ ਵੀ ਕੀਤੇ ਗਏ, ਬਲੂੰਗੜ ਮੜੀਆਂ 'ਚ ਸਭ ਕੀਤਾ ਗਿਆ। ਤੇ ਉਹ
ਇੱਕ ਇੱਕ ਗੱਲ ਮੈਂ ਹੋਰ ਪੁੱਛਾਂਗਾ, ਜਿਹੜੇ ਸਤਾਰਾਂ ਸਿੰਘ ਸਿੰਘਣੀਆਂ ਤੁਸੀਂ ਕਹਿ ਰਹੇ ਹੋ ਸ਼ਹੀਦ ਕੀਤੇ ਗਏ ਸੀ ਨਾ ਗੁਰਦੁਆਰਾ ਸਾਹਿਬ ਦੇ ਅੰਦਰ, ਉਹਨਾਂ ਦੀ ਮ੍ਰਿਤਕ ਦੇਹਾਂ ਉੱਥੇ ਪਈਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਕਿਤੇ ਮਤਲਬ ਪਰਿਵਾਰਾਂ ਨੂੰ ਹਵਾਲੇ ਨਹੀਂ ਕੀਤੀਆਂ ਗਈਆਂ ਸੀਗੀਆਂ ਉਸੇ ਦਿਨ ਹੀ ਜਿਸ ਦਿਨ ਸ਼ਹੀਦ ਹੋ ਗਏ ਸੀਗੇ, ਜਾਂ ਉਹਨਾਂ ਨੂੰ ਬਾਅਦ 'ਚੋਂ ਫੌਜ ਨੇ ਚੈੱਕ ਕੀਤਾ ਸੀਗਾ ਕਿ ਭਾਈ ਇਹ ਜਿਉਂਦਾ ਹੈ ਜਾਂ ਮਰ ਗਿਆ, ਇਸ ਤਰ੍ਹਾਂ ਦਾ ਕੋਈ ਮਾਹੌਲ ਜਾਂ ਉਹ ਉਹ ਉਦੋਂ ਕੀ ਸੀਗਾ?
ਨਹੀਂ ਨਹੀਂ, ਤੁਹਾਡੀ ਗੱਲ ਜਿਹੜੀ ਮੈਂ ਠੀਕ ਹੈ। ਦੋ ਤਿੰਨ, ਇੱਕ ਤਾਂ ਉਹ ਬਜ਼ੁਰਗ ਸੀ ਸਰੋਵਰ ਦੇ ਨਿਸ਼ਾਨ ਸਾਹਿਬ ਦੇ ਕੋਲ ਮਰਿਆ, ਦੋ ਪੌੜੀਆਂ ਥੱਲੇ ਮਰੇ ਸੀਗੇ, ਬਾਕੀ ਸਾਰੇ ਹੀ ਸਰਾਂ 'ਚ ਮਰੇ ਸੀ। ਸਰਾਂ 'ਚ ਮਰੇ ਸੀ ਤੇ ਮੇਰੇ ਸਾਹਿਬ ਨਾਲ ਲੈ ਕੇ ਉਹ ਫੌਜੀਆਂ ਨੇ, ਜਿਹੜਾ ਕੋਈ ਪੁੱਠਾ ਪਿਆ, ਕੋਈ ਸਿੱਧਾ ਪਿਆ, ਸਰਦਾਰ ਸੀ, ਕੇਸ ਖੁੱਲ੍ਹੇ ਪਏ ਸੀ, ਪਤਾ ਨਹੀਂ ਕੀ ਹਾਲ ਸੀਗਾ। ਉਹ ਮੈਨੇਜਰ ਸਾਹਿਬ ਦੇ ਉਹਨਾਂ ਨੂੰ ਕੋਈ ਜ਼ਿਆਦਾ ਪਤਾ ਸੀ ਨਾ, ਅੱਜ ਤੇ ਚਲੋ ਫੜੇ ਗਏ। ਉਹ ਉਹ ਨਿਗਰਾਨੀ ਕਰਦੇ ਸੀ, ਇੱਕ ਉਹ ਪ੍ਰਬੰਧਕ ਸਨ। ਉਹ ਉੱਥੇ ਬਾਰਾਂ ਤੇਰਾਂ ਬੰਦੇ ਉੱਥੇ ਮਰੇ, ਤਿੰਨ ਇੱਥੇ ਮਰੇ, ਸਤਾਰਾਂ ਬਜ਼ੁਰਗ ਤੇ ਬੱਚੇ ਵੀ ਕੋਈ ਨਾਲ ਤਾਂ ਨਹੀਂ ਹੈਗਾ ਸੀਗਾ, ਮਤਲਬ ਮਾਤਾਵਾਂ ਭੈਣਾਂ, ਇਹ ਸਤਾਰਾਂ ਲੋਕ ਉੱਥੇ ਮਰੇ। ਪਰ ਕਿਸੇ ਨੂੰ ਵੀ ਘਰ ਦੇ ਨੂੰ ਕੋਈ ਇਲਮ ਨਹੀਂ ਸੀ, ਕੋਈ ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਉੱਥੇ ਸ਼ਹੀਦ ਹੋ ਚੁੱਕੇ ਨੇ। ਕਿ ਲੋਕਾਂ ਨੇ ਤੇ ਇਹ ਸਮਝਿਆ ਸੀਗਾ ਵੀਹ ਵੀਹ ਕਿਲੋਮੀਟਰ 'ਤੇ ਉਹ ਜੋ ਛੱਡਦੇ ਨਾ ਬੰਬ ਦੇ ਉੱਪਰੋਂ ਚਾਨਣੇ ਵਾਲਾ ਪਿੰਡਾਂ 'ਚ ਚਾਨਣਾ ਹੁੰਦਾ ਸੀ, ਲੋਕ ਇਹ ਕਹਿੰਦੇ ਸੀਗੇ, ਸਾਡੇ ਪਰਿਵਾਰ ਕਹਿੰਦੇ ਸੀ, ਮੇਰੇ ਮਾਤਾ ਪਿਤਾ ਵੀ ਵੀ ਖਤਮ ਹੋ ਗਏ ਸਾਰੇ। ਇਸ ਤਰ੍ਹਾਂ ਉਹਨਾਂ ਨੂੰ ਵੀ ਇਹ ਸੀ ਵੀ ਖਤਮ ਹੋ ਗਏ। ਪਰ ਕੁਝ ਦਿਨਾਂ ਬਾਅਦ ਜਦੋਂ ਸੰਸਕਾਰ ਹੋ ਗਿਆ, ਸਭ ਕੁਝ ਹੋ ਗਿਆ, ਉਹ ਲੋਕ ਆਏ ਵੀ ਸਾਡਾ ਬੱਚਾ ਗਿਆ ਸੀ, ਸਾਡੀ ਮਾਂ ਗਈ, ਸਾਡਾ ਪਿਓ ਗਈ, ਉਹ ਵਾਪਸ ਨਹੀਂ ਮਿਲੇ, ਮੁੜੇ। ਤੇ ਉੱਥੇ ਉਹਨਾਂ ਕੇ ਪੜਤਾਲ ਕੀਤੀ, ਉਹਨਾਂ ਨੂੰ ਸਾਰਾ ਕੁਝ ਦੱਸਤਾ ਭਈ ਇਹ ਸ਼ਹੀਦ ਹੋ ਚੁੱਕੇ ਨੇ ਤੇ ਇਹ ਸਰਕਾਰ ਦੇ ਹੀ ਕੋਲ ਰਹੇ ਨੇ ਤੇ ਫੌਜ ਨੇ ਸਰਕਾਰ ਸਸਕਾਰ ਕੀਤਾ।
ਜਦੋਂ ਤੁਹਾਨੂੰ ਬੰਦੀ ਬਣਾ ਲਿਆ ਸੀਗਾ, ਤੁਹਾਡੇ ਨਾਲ ਕਿੰਨੇ ਸਿੰਘ ਸੀਗੇ ਉੱਥੇ? ਨਿਕਲਣ ਦਾ ਮੌਕਾ ਨਹੀਂ ਮਿਲਿਆ ਹੈਗਾ ਕਿ ਕਿਸੇ ਪਾਸੋਂ ਨਿਕਲ ਕੇ ਪਰਿਵਾਰ ਦੇ ਕੋਲ ਪਹੁੰਚਿਆ ਜਾਵੇ, ਉਹਨਾਂ ਨੂੰ ਦੇਖਿਆ ਜਾਵੇ ਕਿ ਉਹ ਸਹੀ ਸਲਾਮਤ ਹੈਗੇ ਆ, ਇਸ ਤਰ੍ਹਾਂ ਦਾ ਮੌਕਾ ਨਹੀਂ ਮਿਲਿਆ ਸੀਗਾ ਨਿਕਲਣ ਦਾ?
ਨਹੀਂ, ਹਾਲਾਤ ਹੀ ਹਾਲਾਤ ਹੀ ਇਹੋ ਜਿਹੇ ਸਨ ਉੱਥੇ ਤਾਂ। ਮੈਂ ਜੇ ਹੱਥ ਨਾਲ ਹੱਥ ਕਰਕੇ ਫੌਜ ਹੈ ਤਾਇਨਾਤ ਸੀ, ਕਿਸੇ ਨੂੰ ਉਦੋਂ ਸੂਈ ਲੰਘ ਸਕਦੀ ਸੀ ਤੇ ਮੈਂ ਪਰਿਵਾਰ ਨੂੰ ਕੀ ਮਿਲਣਾ ਸੀਗਾ ਤੇ ਨਾ ਹੀ ਪਰਿਵਾਰ ਨੂੰ ਮਿਲ ਸਕਦਾ ਸੀ। ਇਹ ਜਦੋਂ ਅਸੀਂ ਸਾਰਾ ਸਾਨੂੰ ਇਕੱਠੇ ਫੜ ਕੇ ਬਾਹਰ ਲੈ ਗਏ ਨਾ, ਇਸ ਪਾਸੇ ਕੁਆਟਰ ਵਾਲੇ ਬੈਂਕਾਂ ਵਾਲਿਆਂ ਨੂੰ ਵੀ ਤੇ ਪਰਲੇ ਪਾਸੇ ਕੁਆਟਰ ਵਾਲਾ ਸਾਰਾ ਫੜ ਇਕੱਠਾ ਕੀਤਾ। ਉੱਥੇ ਅਸੀਂ ਸਾਡੀ ਬੱਚਿਆਂ ਨਾਲ ਤੇ ਮੇਰੇ ਨਾਲ ਤੇ ਬਾਕੀ ਪਰਿਵਾਰ ਜੋ ਵੀ ਬੰਦੇ ਉਹਨਾਂ ਦੀ ਮਿਲਾਪ ਹੋਇਆ ਤੇ ਇੱਕ ਦੂਜੇ ਅਸੀਂ ਆਪਣੀ ਵੇਖ ਲਿਆ ਵੀ ਠੀਕ ਹੈ, ਜਿਉਂਦੇ ਹਾਂ। ਤੇ ਸਰਕਾਰ ਦੀ ਬਹੁਤ ਹੀ ਨਿੰਦਣਯੋਗ ਗੱਲ ਹੈ, ਮਾੜਾ ਕੀਤਾ ਸਰਕਾਰ ਨੇ ਇਸ ਤੋਂ।
ਜਦੋਂ ਜਦੋਂ ਵੀ ਇਹ ਦਿਨ ਆਉਂਦਾ ਹੈ ਨਾ, ਤੁਸੀਂ ਤਾਂ ਆਪਣੇ ਪਿੰਡ ਦੇ ਹੰਢਾਇਆ, ਸਾਰਾ ਕੁਝ ਅੱਖੀਂ ਦੇਖਿਆ ਹੈ ਨਾ, ਜੋ ਹਾਲਾਤ ਸੀਗੇ, ਤੇ ਕੀ ਕੁਝ ਅੰਦਰ ਆਉਂਦਾ, ਦਿਲ ਦੇ ਵਿੱਚ ਕੀ ਕੁਝ ਆਉਂਦਾ?
ਨਹੀਂ, ਸ- ਵੇਖੋ, ਜਦੋਂ ਇਹ ਦਿਨ ਆਉਂਦਾ ਨਾ, ਮੈਂ ਪਹਿਲੇ ਦੱਸਿਆ ਵੀ ਪੱਚੀ ਮਈ ਤੋਂ ਲ- ਸ਼ੁਰੂ ਸਾਡੇ ਅੰਦਰ ਧੜਕਣ ਇੱਕ ਸ਼ੁਰੂ ਹੋ ਜਾਂਦੀ ਹੈ ਉਸ ਦਾ ਜਿਹੜਾ ਮੌਕਾ ਸੀ, ਡਰ ਸ਼ੁਰੂ ਹੋ ਜਾਂਦਾ ਕਿ ਇਹ ਦਿਨ ਜਿਹੜੇ ਅਸੀਂ ਵੇਖੇ ਨੇ, ਇਹ ਬਹੁਤ ਮਾੜੇ ਸਨ। ਉਹ ਕਦੀ ਨਹੀਂ ਭੁੱਲ ਸਕਦੇ ਸਾਨੂੰ, ਨਾ ਮੈਂ ਬੇਨਤੀ ਕੀਤੀ, ਨਾ ਭੁੱਲਣਗੇ, ਨਾ ਭੁਲਾਏ ਜਾ ਸਕਦੇ, ਨਾ ਬਖਸ਼ਣ ਯੋਗ ਨੇ। ਅਤੇ ਅੱਜ ਦੀ ਪਨੀਰੀ ਨੂੰ ਜਾਂ ਜਿਹੜਾ ਕੋਈ ਚਾਲੀ ਕੁ ਸਾਲ ਦਾ, ਤੇ ਉਹ ਇਕਤਾਲੀ ਸਾਲ ਤੱਕ ਗੱਲ ਹੋ ਗਏ। ਇਕਤਾਲੀ ਸਾਲ 'ਚ ਕਿਸੇ ਵੀ ਸਰਕਾਰ ਨੇ ਉਸ ਸਮੇਂ ਦਾ ਸ਼ਹੀਦਾਂ ਸਿੰਘਾਂ ਦਾ ਕਿਸੇ ਨੂੰ ਕਿਸੇ ਨੂੰ ਕੋਈ ਇਨਸਾਫ ਨਹੀਂ ਦਿੱਤਾ। ਵੇਖੋ, ਦਿੱਲੀ 'ਚ ਕਾਨਪੁਰ ਪਤਾ ਨਹੀਂ ਕਿੰਨੇ ਕੁ ਮਰੇ ਨੇ, ਦਿੱਲੀ ਵੀ ਕਿੰਨੇ ਕੁ ਮਰੇ ਨੇ, ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਅੱਜ ਇਕਤਾਲੀ ਸਾਲ ਪੂਰੇ ਹੋ ਗਏ ਨੇ। ਉਹ ਇਹ ਹੈ, ਠੀਕ ਹੈ, ਅਸੀਂ ਲੋਕ ਯਾਦ ਕਰਦੇ ਹਾਂ, ਕੋਈ ਚਾਰ ਦਸ ਦਸ ਪੰਜ ਦਿਨ ਪਹਿਲੇ, ਫਿਰ ਭੁੱਲ ਜਾਂਦੇ ਨੇ। ਇਹ ਸਾਨੂੰ ਕਦੀ ਅਸੀਂ ਸਾਡੇ ਦੇ ਅੰਦਰ ਵੜਿਆ ਵੀ ਕਦੀ ਭੁੱਲ ਸਕਦੇ। ਜਾਂ ਇੱਥੇ ਲੋਕ ਸ਼ਹੀਦ ਹੋਏ ਸਨ, Darbar Sahib ਸ਼ਹੀਦ ਹੋਏ ਸਨ ਅਤੇ ਫੌਜ ਨੇ ਹਮਲਾ ਕੀਤਾ, ਇਹ ਤਾਂ ਕਦੀ ਭੁੱਲਣ ਵਾਲੀ ਚੀਜ਼ ਹੀ ਨਹੀਂ ਗੀ।
ਤੇ ਬਿਲਕੁਲ ਇਹ ਸਨ ਗਿਆਨੀ ਸਿੰਘ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਸੀਗੀ ਉਸ ਸਮੇਂ gurdwarasridukhniwaransahib ਦੇ ਵਿੱਚ, ਤੇ ਆਪਣਾ ਜਿਹੜਾ ਦੁੱਖ ਸਾਂਝਾ ਕੀਤਾ ਇਹਨਾਂ ਨੇ ਕਿ ਕੀ ਕੁਝ ਹਾਲਾਤ ਸੀਗੇ ਉਸ ਸਮੇਂ, ਕਿਸ ਤਰ੍ਹਾਂ ਸਿੰਘ ਸਿੰਘਣੀਆਂ ਉੱਥੇ ਸ਼ਹੀਦ ਕੀਤੇ ਗਏ ਗੁਰਦੁਆਰਾ ਸਾਹਿਬ ਦੇ ਵਿੱਚ, ਕਿਸ ਤਰ੍ਹਾਂ ਸਿੰਘਾਂ ਨੂੰ ਬੰਦੀ ਬਣਾਇਆ ਗਿਆ, ਕਿੱਥੇ ਕਿੱਥੇ ਰੱਖਿਆ ਗਿਆ, ਕੀ ਕੁਝ ਇਹਨਾਂ ਦੀ ਅੱਖਾਂ ਸਾਹਮਣੇ ਹੋਇਆ, ਸਾਰਾ ਕੁਝ ਇਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਸੀਗਾ, ਤਾਂ ਉਹ ਸਾਰਾ ਕੁਝ ਇਹਨਾਂ ਨੇ ਅੱਜ ਬਿਆਨ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਕਈ ਸਰਕਾਰਾਂ ਬਦਲ ਗਈਆਂ। ਅ, ਜਦੋਂ ਉਸ ਸਮੇਂ ਇਹ ਹਾਲਾਤ ਹੋਏ ਸੀਗੇ ਤਾਂ ਉਸ ਸਮੇਂ ਕਾਂਗਰਸ ਦੀ ਸਰਕਾਰ ਸੀਗੀ, ਇੰਦਰਾ ਗਾਂਧੀ ਜਿਹੜੇ ਨੇ ਉਸ ਸਮੇਂ ਪ੍ਰਧਾਨ ਮੰਤਰੀ ਸੀਗੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਹੀ ਸਾਰਾ ਘਟਨਾਵਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਵਾਪਰੀਆਂ ਸੀਗੀਆਂ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani Tv, ਪਟਿਆਲਾ।